ਬਹਿ ਗਏ ਆ, ਤੁਰ ਪਏ ਆ, ਬਸ ਆ ਗਏ 10 ਮਿੰਟਾਂ 'ਚ।
ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਬਹੁਤ ਬਹੁਤ ਧੰਨਵਾਦ ਸਾਰਿਆਂ ਦਾ, ਜਿਉਂਦੇ ਵਸਦੇ ਰਹੋ। ਉਮੀਦ ਕਰਦੇ ਹਾਂ ਸਾਰੇ ਠੀਕ ਠਾਕ ਹੋਵੋਗੇ। ਤੇ ਆਪਾਂ ਅੱਜ ਜਾ ਰਹੇ ਹਾਂ ਹਸਪੀਟਲ ਤੋਂ ਘਰ ਨੂੰ, ਤੇ ਆਪਾਂ ਤੁਹਾਡੇ ਨਾਲ ਵੀਡੀਓ ਦੇ ਵਿੱਚ ਸ਼ੇਅਰ ਕੀਤਾ ਸੀਗਾ ਕਿ ਆਪਾਂ ਤੁਹਾਡੇ ਨਾਲ ਵੀਡੀਓ ਸਾਂਝੀ ਕਰਾਂਗੇ, ਗੁਰੂ ਸਾਹਿਬ ਜਦੋਂ ਆਪਾਂ ਨੂੰ ਫਿਰ ਤੋਂ ਖੁਸ਼ੀਆਂ ਬਖਸ਼ਣਗੇ।
比亞迪都唔錯啊。
啊，唔 錯嘅，
ਤੇ ਗੁਰੂ ਸਾਹਿਬ ਨੇ ਖੁਸ਼ੀਆਂ ਬਖਸ਼ੀਆਂ,
係啊，開頭都有諗過都
嚇
ਆਪਾਂ ਨਿਊ
都
海 豹
ਮੈਂਬਰ ਲੈ ਕੇ ਜਾ ਰਹੇ ਹਾਂ ਘਰ ਨੂੰ।
燒啊海豹太貴啊。
係啊，海豹嚟嘅。
ਤੇ ਆਪਾਂ ਤੁਹਾਨੂੰ ਦਿਖਾਵਾਂਗੇ ਅੱਗੇ ਵੀ ਸਾਰਾ।
啊，其實 最好你高高地 auto 飛都好啲嘅。
ਪਰਮਾਤਮਾ ਦਾ ਲੱਖ ਲੱਖ ਸ਼ੁਕਰ ਆ,
啊，
你 矮車咧，你個 腰骨會好痛。
Guru Sahib ਇਹ ਚੀਜ਼ਾਂ ਦਾਤਾਂ ਸਭ ਨੂੰ ਦਵੇ। ਆਪਾਂ ਗੱਡੀ ਦੇ ਵਿੱਚ ਜਾ ਰਹੇ
腰骨 好痛啊。
係 啊，我 哋做海豹咧 係腰骨。
ਹਾਂ ਘਰ ਨੂੰ hospital ਤੋਂ, ਤੇ ਆਪਾਂ ਤੁਹਾਨੂੰ
哦，係啊，你要烏 低啊嘛，
係啊，
ਦਿਖਾਵਾਂਗੇ ਤੇ
你做 SUV 嗰啲，
係咯係咯係咯，SUV 最好啊。
ਅੱਗੇ ਤੁਹਾਡੇ ਨਾਲ ਵੀਡੀਓ ਸ਼ੇਅਰ ਕਰਾਂਗੇ।
係啊係啊，遲啲
ਬਾਹਰ ਦਾ ਵਿਊ ਦੇਖੋ, ਬਹੁਤ ਸੋਹਣਾ ਮੌਸਮ, ਅੱਜ ਧੁੱਪ ਲੱਗੀ ਹੋਈ ਬਹੁਤ ਜ਼ਿਆਦੇ।
呢個好似 出 一部新嘅黑色
係啊，黑色佢有㗎啦，而家白色都有啊。
佢除咗 顏色冇特別噶咯，
ਤੇ ਦਿਨ ਹੈਗਾ ਅੱਜ ਬੁੱਧਵਾਰ।
冇啦冇啊，佢裏邊個 mon 大咗10寸啊。
哦係
係啊，
又出部出部
係啊，因為舊款我都必晒。
ਫੋਟੋ ਕਰ ਲੈਣਾ।
女咗妹地啦。
ਲਓ ਬਈ, ਫਾਈਨਲੀ ਆਪਾਂ ਪਹੁੰਚ ਗਏ ਘਰੇ ਬੇਬੀ ਲੈ ਕੇ। ਹਾਂ, ਕਾਕੇ ਦੀ ਭੂਆ ਤੇਲ ਚੋ ਰਹੀ ਆ। ਵਾਓ, ਆ thank you Ekam. ਵੇਖੋ ਏਕਮ ਨੇ ਕਿੰਨਾ ਸੋਹਣਾ ਸਜਾਇਆ। ਲੈ ਬੇਟੇ, ਇੱਥੇ ਤੂੰ ਫੜ ਇਹਨੂੰ, ਕਰ ਲੈ। ਹਾਂਜੀ, ਲਓ ਜੀ, ਕਾਕਾ ਆਪਣਾ ਪਹੁੰਚ ਗਿਆ ਘਰੇ ਤੇ ਆਪਾਂ ਆਜੋ। ਓ thank you Baba ji the, thank you. ਕਾਕਾ ਵੀ ਆ, ਏਕਮ ਲੈ ਲਓ ਵਿੱਚ ਥੋੜਾ ਜਿਹਾ। ਲਓ ਬਈ, ਵਾਹਿਗੁਰੂ ਵਾਹਿਗੁਰੂ। ਚਲੋ ਥੋੜੀ ਜਿਹੀ ਪੁੱਤ, ਥੋੜੀ ਜਿਹੀ ਵੀਡੀਓ ਥੋੜੀ ਜਿਹੀ ਬਣਾ ਲਾ,
ਆ ਲੈ।
ਨਾਲ ਬਹਿ ਜਾ।
ਮੇਰੀ ਨਾ ਵਿੱਚ ਆਵੇ ਨਾ।
ਕੋਈ ਨਹੀਂ। ਲਓ ਜੀ, ਆਪਾਂ ਬਈ ਭੂਆ ਨੂੰ ਵੱਡਾ ਸਾਰਾ ਨੋਟ ਦੇਣਾ ਸੀ ਭਾਈ, ਵੱਡਾ ਦਿੱਤਾ ਨਾ। ਹਾਂ ਹਾਂ ਹਾਂ, ਚਲੋ।
500 ਦਾ।
$500 ਦਾ। Thank you Ekam. ਇੰਨੀ ਦੂਰੋਂ ਭਾਈ ਅਸੀਂ ਸਵੇਰ ਸਵੇਰ ਭੂਆ ਸੱਦੀ ਅੱਜ ਵੀ ਛੁੱਟੀ ਸੀਗੀ ਵਾਹਵਾ ਏਕਮ ਨੂੰ। ਤੇ ਚਲੋ ਫਾਈਨਲੀ ਆਪਾਂ ਪਹੁੰਚ ਗਏ ਘਰੇ, ਕਾਕਾ ਪਹੁੰਚ ਗਿਆ।
ਸਾਰਿਆਂ ਦਾ ਬਹੁਤ ਬਹੁਤ ਧੰਨਵਾਦ, thank you. ਜਿਨ੍ਹਾਂ ਨੇ ਵੀ ਵੀਡੀਓ ਕੱਲ੍ਹ ਵਾਲੀ ਆਪਾਂ ਕਾਕੇ ਦਾ ਛੋਟਾ ਜਿਹਾ ਕਲਿੱਪ ਸ਼ੇਅਰ ਕੀਤਾ ਸੀ, ਸਾਰਿਆਂ ਨੇ ਬਹੁਤ ਜ਼ਿਆਦਾ ਉਹਦੇ ਤੇ ਪਿਆਰ ਦਿੱਤਾ, ਕਮੈਂਟ ਕੀਤੇ, ਵਧਾਈਆਂ ਦਿੱਤੀਆਂ। ਪਰਮਾਤਮਾ ਸਾਰਿਆਂ ਨੂੰ ਚੜ੍ਹਦੀ ਕਲਾ ਤੰਦਰੁਸਤੀ ਰੱਖੇ। ਤੇ ਆਪਾਂ ਕਾਫੀ ਦਿਨਾਂ ਤੋਂ ਵੀਡੀਓ ਨਹੀਂ ਸੀ ਪਾ ਸਕੇ ਕਿਉਂਕਿ ਆਪਾਂ ਬਿਜੀ ਸੀਗੇ ਇੱਧਰ, ਤੇ ਫਾਈਨਲੀ ਆਪਾਂ ਆ ਗਏ ਘਰੇ। ਚਲੋ ਠੀਕ ਹੈ ਜੀ, ਪਰਮਾਤਮਾ ਸਾਰਿਆਂ ਨੂੰ ਤੰਦਰੁਸਤੀ ਚੜ੍ਹਦੀ ਕਲਾ ਰੱਖੇ। ਸਾਰਿਆਂ ਨੂੰ ਸਤਿ ਸ੍ਰੀ ਅਕਾਲ।